4-5 ਮਹੀਨੇ ਪਹਿਲਾਂ ਮੈਂ ਰੇਹੜੀ ਲਾਇਆ ਕਰਦਾ ਤਾ ਜੀ ਲਾਂਡਰਾਂ। ਹਾਂਜੀ, ਫਲਾਂ ਦੀ ਰੇਹੜੀ ਲਾਇਆ ਕਰਦਾ ਸੀ, ਫਰੂਟ ਫਰਾਟ ਵਗੈਰਾ ਰੱਖਿਆ ਵਾ ਤਾ ਜੀ। ਚਲੋ ਉੱਥੇ ਕੰਮ ਨਹੀਂ ਸੂਤ ਆਇਆ, ਬਿਜਲੀ ਕਰਕੇ ਮੈਂ ਜੂਸ ਦਾ ਕੰਮ ਕਰਨ ਲੱਗ ਗਈ ਵਿੱਚ। ਫਿਰ ਇੱਥੇ ਆਪਾਂ ਕੰਮ ਕੀਤਾ ਜੀ ਆਪਣਾ ਪਿੰਡ 'ਚ। ਇੱਥੇ ਵੀ ਚਲੋ ਉਮੀਦ ਦੇ ਸਿਰ 'ਤੇ ਸਾਰਾ ਕੁਝ ਚੱਲਦਾ ਵੀ ਚਲੋ ਵਧੀਆ ਹੋ ਜਾਊਗਾ ਸਿਸਟਮ ਕੰਮ ਕਰਕੇ ਵੀ। ਫਾਸਟ ਫੂਡ ਦਾ ਕੰਮ ਕੀਤਾ ਤਾ ਜੀ, ਉਹ ਉਸ ਤਰ੍ਹਾਂ ਕੰਮ ਚੱਲ ਨਹੀਂ ਰਿਹਾ ਜੀ, ਅਤੇ ਤਾਂ ਹੀ ਤੁਹਾਨੂੰ ਪਤਾ ਹੀ ਬਸ।
ਪਰ ਗੁਰੂ ਸਾਹਿਬ ਦੇ ਭਾਣੇ ਦੇ ਵਿੱਚ।
ਬਸ ਜੀ ਬਸ, ਮਹਾਰਾਜ ਸੱਚੇ ਪਾਤਸ਼ਾਹ ਸਾਰਾ ਕੁਛ ਸਹੀ ਕਰੂਗਾ। ਹਾਂ, ਆਸ ਵੀ ਬਸ ਬਾਬੇ ਦੀ ਰੱਖੀ ਵੀ ਹੈ ਜੀ, ਅਪੀਲ ਵੀ ਤੁਹਾਨੂੰ ਤਾਂ ਹੀ ਕਰੀ ਹੈ ਜੀ ਗੁਰਸਿੱਖ।
ਇਤਿਹਾਸਕ ਪਿੰਡ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੋ ਵਾਰ ਆਏ ਇੱਥੇ, ਪਰ ਸਾਨੂੰ ਬਹੁਤ ਸ਼ਰਮ ਆ ਰਹੀ ਹੈ ਕਿ ਇਸ ਪਿੰਡ ਦੀ ਸਟੋਰੀ ਤੁਹਾਡੀ ਬਣਾ ਰਹੇ ਹਾਂ, ਕਿਉਂਕਿ ਜਿੱਥੇ ਗੁਰੂ ਸਾਹਿਬ ਆ ਜਾਣ ਉੱਥੇ ਤਾਂ ਕੋਈ ਇਸ ਤਰੀਕੇ ਦਾ ਗਰੀਬ ਰਹਿਣਾ ਹੀ ਨਹੀਂ ਚਾਹੀਦਾ। ਇਹ ਤਾਂ ਪੰਜਾਬ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ ਹੈ। ਇਸ ਪੰਜਾਬ ਦੀ ਧਰਤੀ ਦੇ ਉੱਤੇ ਬਹੁਤ ਹੀ ਖੂਨ ਡੁੱਲਿਆ ਹੈ ਸ਼ਹੀਦਾਂ ਦਾ। ਜਦੋਂ ਜਦੋਂ ਸਮੇਂ-ਸਮੇਂ ਸਿਰ ਲੋੜ ਪਈ ਹੈ ਤਾਂ ਸ਼ਹੀਦੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਜ਼ਿਆਦਾਤਰ ਸਿੱਖੀ ਦਾ ਬੋਲਬਾਲਾ ਹੈ, ਪਰ ਸਿੱਖੀ ਦੇ ਨਾਲ ਜੁੜਨ ਵਾਸਤੇ ਲਗਾਤਾਰ ਪ੍ਰਚਾਰ ਕੀਤੇ ਜਾ ਰਹੇ ਨੇ, ਐਸਜੀਪੀਸੀ ਵੱਲੋਂ ਵੀ ਲਗਾਤਾਰ ਕਾਰਜ ਕੀਤੇ ਜਾ ਰਹੇ ਨੇ, ਪਰ ਅਜੇ ਵੀ ਪੰਜਾਬ ਦੇ ਵਿੱਚ ਐਦਾਂ ਦੇ ਪਰਿਵਾਰ ਨੇ ਜੋ ਕਿ ਗਰੀਬੀ ਰੇਖਾ ਦੇ ਹੇਠਾਂ ਦਬ ਕੇ ਰਹਿ ਗਏ ਨੇ। ਪਰਿਵਾਰ ਦਾ ਪਾਲਣ ਪੋਸ਼ਣ ਉਹਨਾਂ ਨੂੰ ਮੁਸ਼ਕਲ ਹੋ ਚੁੱਕਾ ਹੈ। ਜ਼ਿਆਦਾਤਰ ਸਿੱਖਾਂ ਦੇ ਪਰਿਵਾਰਾਂ ਨੂੰ ਤਾਂ ਕਿਤੇ ਨਾ ਕਿਤੇ ਐਸਜੀਪੀਸੀ ਨੂੰ ਜਾਂ ਫਿਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਸਾਂਭਣਾ ਚਾਹੀਦਾ ਹੈ। ਤੇ ਇੱਕ ਇੱਦਾਂ ਦੇ ਪਰਿਵਾਰ ਦੀ ਸਟੋਰੀ ਤੁਹਾਨੂੰ ਦਿਖਾਉਣ ਲੱਗੇ ਹਾਂ, ਜੋ ਕਿ ਇਤਿਹਾਸਕ ਪਿੰਡ, ਪਿੰਡ ਭਗੜਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲਾ ਉਹ ਨੌਜਵਾਨ ਹੈ। ਦੱਸ ਦਿੰਦੇ ਹਾਂ, ਪਿੰਡ ਭਗੜਾਣਾ ਦੇ ਵਿੱਚ ਦੋ ਵਾਰ ਗੁਰੂ ਤੇਗ ਬਹਾਦਰ ਮਹਾਰਾਜ ਇਸ ਧਰਤੀ ਦੇ ਉੱਤੇ ਆਏ, ਤਾਂ ਇਸ ਧਰਤੀ ਦੇ ਨਾਲ ਬਹੁਤ ਵੱਡੇ ਇਤਿਹਾਸ ਜੁੜੇ ਹੋਏ ਨੇ। ਪਰ ਉਸੇ ਪਿੰਡ ਦਾ ਜਦੋਂ ਇੱਕ ਗੁਰਸਿੱਖ ਨੌਜਵਾਨ ਆਪਣੇ ਘਰ ਦੇ ਪਾਲਣ ਪੋਸ਼ਣ ਵਾਸਤੇ ਇੱਕ ਰੇਹੜੀ ਲਾਣੀ ਪੈ ਜਾਵੇ, ਦੂਜੇ ਪਾਸੇ ਉਸਦੇ ਘਰ ਦੇ ਹਾਲਾਤ ਬਹੁਤ ਮਾੜੇ ਹੋਣ ਤੇ ਕੇਸਾਂ ਦੇ ਵਿੱਚ ਉਲਝਿਆ ਹੋਵੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਸ ਨੌਜਵਾਨ ਦਾ ਜੀਵਨ ਬਤੀਤ ਹੁੰਦਾ ਹੋਵੇਗਾ। ਤੇ ਅੱਜ ਸਾਡੇ ਨਾਲ ਉਹ ਨੌਜਵਾਨ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ, ਕੀ ਨਾਮ ਹੈ ਜੀ ਆਪਣਾ?
ਮਨਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਿੰਦਰ ਸਿੰਘ ਜੀ, ਪੰਜਾਬ ਦੇ ਵਿੱਚ ਹੋਕਾ ਬਹੁਤ ਦਿੱਤਾ ਜਾਂਦਾ ਹੈ ਕਿ ਸਿੱਖੀ ਨਾਲ ਜੁੜੋ, ਅਸੀਂ ਹਰ ਤਰੀਕੇ ਦੀ ਮਦਦ ਕਰਾਂਗੇ, ਐਸਜੀਪੀਸੀ ਵੱਲੋਂ ਵੀ ਪ੍ਰਚਾਰ ਕੀਤਾ ਜਾਂਦਾ ਹੈ, ਸੰਤਾਂ ਮਹਾਂਪੁਰਸ਼ਾਂ ਵੱਲੋਂ ਵੀ, ਪਰ ਗਰਾਊਂਡ ਲੈਵਲ ਤੇ ਕਿੰਨਾ ਕੁ ਲੱਗਦਾ ਕਿ ਸਿੱਖੀ ਦੇ ਨਾਲ ਜੋੜਨ ਵਾਸਤੇ ਜਾਂ ਫਿਰ ਗੁਰਸਿੱਖ ਪਰਿਵਾਰਾਂ ਦਾ ਸਾਥ ਦੇਣ ਵਾਸਤੇ ਇਸ ਤਰੀਕੇ ਦੀ ਸੰਸਥਾਵਾਂ ਨਾਲ ਖੜ੍ਹਦੀਆਂ ਨੇ? ਤੁਹਾਡਾ ਇਤਿਹਾਸਕ ਪਿੰਡ ਹੈ, ਪਰ ਤੁਹਾਡੇ ਘਰ ਦੇ ਜੋ ਹਾਲਾਤ ਦੇਖੇ ਨੇ ਉਸ ਨੂੰ ਦੇਖ ਕੇ ਲੱਗਦਾ ਕਿ ਹਰ ਬੰਦੇ ਨੂੰ ਆਪਣੀ ਆਪਣੀ ਪਈ ਹੋਈ ਹੈ, ਪਰ ਦੂਜੇ ਬਾਰੇ ਕੋਈ ਘੱਟ ਹੀ ਸੋਚਦੇ।
ਹਾਂਜੀ, ਇਹਦਾ ਤੁਹਾਨੂੰ ਪਤਾ ਹੀ ਹੈ ਹੁਣ ਜੀ, ਇਹਦਾ ਤੁਹਾਨੂੰ ਪਤਾ ਹੀ ਹੈ ਹੁਣ, ਦਿਖ ਹੀ ਰਿਹਾ ਸਾਰਾ ਕੁਝ ਜੀ। ਬਾਕੀ ਚਲੋ ਜਦੋਂ ਸਮਾਂ ਕੱਟ ਰਹੇ ਤੇ ਮੌਕੇ ਸਿਰ ਮਦਦ ਚਲੋ ਆਉਂਦੀ ਰਹਿੰਦੀ, ਆਪਾਂ ਕਿਸੇ ਨੂੰ ਨਹੀਂ ਕਹਿੰਦੇ ਸਾਰੇ ਜਥੇਬੰਦੀਆਂ ਮਾੜੀਆਂ ਵੀ ਨਹੀਂ ਹੈਗੀਆਂ, ਵਿੱਚ ਮਾੜੇ ਹੈਗੇ ਵੀ, ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਫਾਇਦਾ ਵੀ ਚੱਕਿਆ ਅਤੇ ਸਾਡੇ ਘਰ ਵੱਲ ਜਮਾਂ ਧਿਆਨ ਨਹੀਂ ਦਿੱਤਾ।
ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਤੁਹਾਡੇ?
ਪਰਿਵਾਰ 'ਚ ਮੰਮੀ ਡੈਡੀ, ਤਿੰਨ ਬ੍ਰਦਰ ਹਾਂ ਜੀ ਅਸੀਂ, ਦੋ ਭਾਬੀ ਹੈ ਮੇਰੀ।
ਅੱਜ ਕੱਲ੍ਹ ਕੀ ਕੰਮਕਾਰ ਕਰ ਰਹੇ ਹੋ ਤੁਸੀਂ? ਇਹ ਜਿਹੜਾ ਘਰ ਦੇ ਗੁਜ਼ਾਰੇ ਵਾਸਤੇ ਕੀ ਮਿਹਨਤ ਤੁਸੀਂ ਅੱਗੇ ਕਰ ਰਹੇ ਹੋ ਕਿ ਜਿਹੜਾ ਘਰ ਦਾ ਗੁਜ਼ਾਰਾ ਕਰ ਰਹੇ ਹੋ ਪਰ ਘਰ ਨਹੀਂ ਪਾ ਪਾ ਰਹੇ ਉਸ ਤਰੀਕੇ ਨਾਲ, ਆਪਣਾ ਕੋਈ ਰਹਿਣ ਬਸੇਰਾ ਨਹੀਂ ਕਰ ਪਾ ਰਹੇ ਸਹੀ ਤਰੀਕੇ ਨਾਲ?
ਮੈਂ ਜੀ ਨਾ ਆਪਣਾ 4-5 ਮਹੀਨੇ ਪਹਿਲਾਂ ਮੈਂ ਰੇਹੜੀ ਲਾਇਆ ਕਰਦਾ ਤਾ ਜੀ ਲਾਂਡਰਾਂ।
ਅੱਛਾ ਜੀ।
ਹਾਂਜੀ, ਫਲਾਂ ਦੀ ਰੇਹੜੀ ਲਾਇਆ ਕਰਦਾ ਸੀ, ਫਰੂਟ ਫਰਾਟ ਵਗੈਰਾ ਰੱਖਿਆ ਵਾ ਤਾ ਜੀ। ਚਲੋ ਉੱਥੇ ਕੰਮ ਨਹੀਂ ਸੂਤ ਆਇਆ, ਬਿਜਲੀ ਕਰਕੇ ਮੈਂ ਜੂਸ ਦਾ ਕੰਮ ਕਰਨਾ ਸੀ ਵਿੱਚ, ਅਤੇ ਉੱਥੇ ਕੰਮ ਨਹੀਂ ਸੂਤ ਆਇਆ ਅਤੇ ਫਿਰ ਇੱਥੇ ਆਪਾਂ ਕੰਮ ਕੀਤਾ ਜੀ ਆਪਣਾ ਪਿੰਡ 'ਚ।
ਹਾਂਜੀ। ਅੱਛਾ ਜੀ।
ਇੱਥੇ ਵੀ ਚਲੋ ਉਮੀਦ ਦੇ ਸਿਰ 'ਤੇ ਸਾਰਾ ਕੁਝ ਚੱਲਦਾ ਵੀ ਚਲੋ ਵਧੀਆ ਹੋ ਜੂਗਾ ਸਿਸਟਮ ਕੰਮ ਕਰਕੇ ਵੀ।
ਹਾਂਜੀ।
ਇੱਥੇ ਫਿਰ ਪਿੰਡ ਆ ਗਿਆ ਜੀ, ਫਾਸਟ ਫੂਡ ਦਾ ਕੰਮ ਕੀਤਾ ਤਾ ਜੀ, ਉਹ ਉਸ ਤਰ੍ਹਾਂ ਕੰਮ ਚੱਲ ਨਹੀਂ ਰਿਹਾ ਹਜੇ, ਅਤੇ ਤਾਂ ਹੀ ਤੁਹਾਨੂੰ ਪਤਾ ਹੀ ਬਸ।
ਤੇ ਕੁਛ ਉਮੀਦ ਹੈ ਪੰਜਾਬ ਦੇ, ਦੇਸ਼ ਵਿਦੇਸ਼ ਦੇ ਲੋਕਾਂ ਦੇ ਉੱਤੇ ਕਿ ਤੁਹਾਡੀ ਮਦਦ ਵਾਸਤੇ ਅੱਗੇ ਆਉਣਗੇ? ਕਿਉਂਕਿ ਤੁਸੀਂ ਗੁਰਸਿੱਖ ਹੋ, ਸਿੱਖੀ ਨਾਲ ਜੁੜੇ ਹੋਏ ਹੋ, ਨਸ਼ੇ ਪੱਤੇ ਤੋਂ ਦੂਰ ਹੋ, ਫਿਰ ਵੀ ਕਿਤੇ ਨਾ ਕਿਤੇ ਉਮੀਦ ਪੰਜਾਬ ਦੇ ਲੋਕਾਂ ਦੇ, ਵਿਦੇਸ਼ ਦੇ ਲੋਕਾਂ 'ਤੇ ਹੈ ਕਿ ਤੁਹਾਡੇ ਘਰ ਵਾਸਤੇ ਮਦਦ ਵਾਸਤੇ ਅੱਗੇ ਆਉਣਗੇ?
ਹਾਂਜੀ, ਉਮੀਦ ਤਾਂ ਹੈ, ਜਿਸ ਤਰ੍ਹਾਂ ਹੁਣ ਤੁਸੀਂ ਇਹ ਭੇਜੂਗੇ ਸਾਰਾ ਕੁਝ ਜਾਊਗਾ ਅਤੇ ਕਿਸੇ ਦਾ ਤਾਂ ਜ਼ਮੀਰ ਜਾਗੂਗਾ ਹੀ ਨਾ। ਐਂ ਤਾਂ ਵਿੱਚ ਦਾਨ ਕਰਨ ਵਾਲੇ ਬਹੁਤ ਲੋਕ ਹੈ ਜੀ, ਵਿੱਚ ਲੱਤਾਂ ਖਿੱਚਣੇ ਵਾਲੇ ਜ਼ਿਆਦਾ ਜੀ, ਤੁਹਾਨੂੰ ਪਤਾ।
ਕਈ ਤਾਂ ਤੁਹਾਡੇ ਪਿੰਡ ਦੀ ਬਹੁਤ ਗੱਲਾਂ ਕਰਨਗੇ ਕਿ ਕੀ ਲੋੜ ਹੈ, ਹੱਟਾ ਕੱਟਾ ਬੰਦਾ ਹੈ, ਕਿ ਆਪ ਨਹੀਂ ਕੰਮ ਕਰ ਸਕਦਾ, ਕਿ ਲੋਕਾਂ ਤੋਂ ਮੰਗਣ ਲੱਗ ਜਾਂਦਾ।
ਹਾਂਜੀ, ਗੱਲਾਂ ਤਾਂ ਹੋਏ ਰਹੀਆਂ ਜੀ। ਹਾਂ, ਮੇਰੇ ਭਾ ਵੀ ਰਹੀਆਂ ਵੀ ਕਿਹੜਾ ਬੰਦਾ ਕਿਆ, ਚਲੋ ਕੋਈ ਚੱਕਰ ਨਹੀਂ ਜੀ, ਹੁਣ ਤੁਹਾਨੂੰ ਐਡੀ ਪਰਵਾਹ ਨਹੀਂ ਕਰਨੀ ਜੀ ਕਿਸੇ ਦੀ। ਹਾਂ, ਬਸ ਜੀ ਬਸ, ਮਹਾਰਾਜ ਸੱਚੇ ਪਾਤਸ਼ਾਹ ਸਾਰਾ ਕੁਛ ਸਹੀ ਕਰੂਗਾ ਜੀ।
ਪਰ ਗੁਰੂ ਸਾਹਿਬ ਦੇ ਭਾਣੇ ਦੇ ਵਿੱਚ, ਕਿਉਂਕਿ ਹਮੇਸ਼ਾ ਕਿਹਾ ਜਾਂਦਾ ਕਿ ਸੰਗਤਾਂ ਦੇ ਵਿੱਚ ਹੀ ਵਾਹਿਗੁਰੂ ਵਸਦਾ ਹੈ, ਪਰਮਾਤਮਾ ਵਸਦਾ ਹੈ, ਤਾਂ ਤੁਸੀਂ ਮੇਰੇ ਖਿਆਲ ਅਪੀਲ ਵੀ ਉਹਨਾਂ ਨੂੰ ਕਰ ਰਹੇ ਹੋ।
ਹਾਂਜੀ ਹਾਂਜੀ, ਆਪਾਂ ਆਸ ਵੀ ਬਾਬੇ ਦੀ ਰੱਖੀ ਵੀ ਹੈ ਜੀ, ਅਪੀਲ ਵੀ ਤੁਹਾਨੂੰ ਤਾਂ ਹੀ ਕਰੀ ਹੈ ਜੀ, ਗੁਰਸਿੱਖ ਹੋਏ।
ਔਰ ਤੁਹਾਡਾ ਇਤਿਹਾਸਕ ਪਿੰਡ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੋ ਵਾਰ ਆਏ ਇੱਥੇ, ਪਰ ਸਾਨੂੰ ਬਹੁਤ ਸ਼ਰਮ ਆ ਰਹੀ ਹੈ ਕਿ ਇਸ ਪਿੰਡ ਦੀ ਸਟੋਰੀ ਤੁਹਾਡੀ ਬਣਾ ਰਹੇ ਹਾਂ, ਕਿਉਂਕਿ ਜਿੱਥੇ ਗੁਰੂ ਸਾਹਿਬ ਆ ਜਾਣ ਉੱਥੇ ਤਾਂ ਕੋਈ ਇਸ ਤਰੀਕੇ ਦਾ ਗਰੀਬ ਰਹਿਣਾ ਹੀ ਨਹੀਂ ਚਾਹੀਦਾ। ਇਹ ਤਾਂ ਇਲਾਕੇ ਨੂੰ ਹੀ ਚਾਹੀਦਾ ਕਿ ਕਿਤੇ ਨਾ ਕਿਤੇ ਤੁਹਾਡੀ ਮਦਦ ਕਰਕੇ ਆਉਣੀ ਚਾਹੀਦੀ ਹੈ।
ਦੇਖੋ, ਮੈਂ ਪਿੰਡ ਵਾਸੀਆਂ ਨੂੰ ਮਾੜਾ ਨਹੀਂ ਕਹਿੰਦਾ, ਮਦਦ ਇਹਨਾਂ ਨੇ ਕਰੀ ਹੈ ਬਹੁਤ, ਇੱਦਾਂ ਨਹੀਂ ਚਲੋ ਕੇਸ ਪਿਆ ਸਪੋਰਟ ਕਰੀ ਹੈ, ਪਰ ਜਿਸ ਤਰ੍ਹਾਂ ਹੁਣ ਇਹ ਚੀਜ਼ਾਂ ਦੇ ਤਾਂ ਦੇਖੋ ਪੈਸਾ ਮਾਇਆ ਲੱਗਦੀ ਹੈ ਜੀ ਨਾ।
ਹਾਂ।
ਦੇਖੋ ਅਸੀਂ ਮੰਗ ਨਹੀਂ ਰਹੇ, ਪਰ ਸਾਨੂੰ ਹੁਣ ਅਸੀਂ ਹੱਥ ਪੱਲੇ ਸਾਰੇ ਦੇਖ ਲਈ ਕਰਕੇ, ਪਰ ਇੱਕ ਬੰਦੇ ਨੇ ਸਾਡੀ ਕੇਸਾਂ 'ਚ ਮਦਦ ਕਰੀ ਹੈ, ਪਿੰਡ ਦਾ ਬੰਦਾ, ਚਲੋ ਆਪਾਂ ਜ਼ਿਕਰ ਨਹੀਂ ਕਰਨਾ, ਬਹੁਤ ਵਧੀਆ ਨਾਈਸ ਬੰਦੇ ਹੈ। ਬਾਕੀ ਹੋਰਾਂ ਨੇ ਵੀ, ਪਰ ਹੁਣ ਇਹ ਚੀਜ਼ ਦੀ ਤਾਂ ਤੁਹਾਨੂੰ ਵੀ ਪਤਾ ਵੀ ਇੱਥੇ ਕਿਹੜੀ ਚੀਜ਼ ਦੀ ਲੋੜ ਹੈ ਜੀ। ਚਾਹੀਦਾ ਤਾਂ ਪਿੰਡ ਵਾਲਿਆਂ ਨੂੰ ਤਾਂ ਜੀ ਵੀ ਕੋਈ ਚੱਕਰ ਨਹੀਂ ਵੀ ਚਲੋ ਮਹਾਰਾਜ ਨੇ ਸੇਵਾ ਲਈ ਹੈ ਵੀ ਆਪਾਂ ਵੀ ਚਲੋ ਹੈਲਪ ਕਰ ਦਈਏ ਵੀਰ ਦੀ। ਹਾਂ,
ਔਰ ਤੁਸੀਂ ਜਿਸ ਤਰੀਕੇ ਨਾਲ ਕਾਫੀ ਕੇਸਾਂ 'ਚ ਉਲਝੇ ਹੋਏ ਹੋ, ਚਲੋ ਆਪਾਂ ਉਸ ਤਰੀਕੇ ਜ਼ਿਕਰ ਨਾ ਕਰੀਏ ਕਿਉਂਕਿ ਤੁਹਾਡੀ ਸ਼ਕਲ ਦੇਖ ਕੇ ਹੀ ਸੰਗਤਾਂ ਨੂੰ ਪਤਾ ਲੱਗ ਜਾਣਾ ਕਿਸ ਤਰੀਕੇ ਦੀ ਕੁਰਬਾਨੀ ਤੁਹਾਡੀ ਹੈ। ਪਰ ਜਿਸ ਤਰੀਕੇ ਨਾਲ ਹਾਲਾਤ ਬਣੇ ਹੋਏ ਨੇ ਤਾਂ ਕਿੰਨੀ ਕੁ ਲੱਗਦਾ ਕਿ ਮਦਦ ਦੇ ਨਾਲ ਤੁਹਾਡਾ ਜਿਹੜਾ ਘਰ ਦਾ ਗੁਜ਼ਾਰਾ ਚੱਲ ਜਾਏਗਾ?
ਦੇਖੋ ਜੀ, ਜੇ ਪੇਸ਼ੀ ਪੈਂਦੀ ਹੈ ਜੀ, 5-6 ਹਜ਼ਾਰ ਦਾ ਪੱਕਾ ਫੁੱਟਦਾ ਹੀ। ਫਰੀਦਕੋਟ ਵੀ ਪੈਂਦੀ ਹੈ, ਨਾਭੇ ਵੀ ਜਾਣਾ ਪੈਂਦਾ, ਪਟਿਆਲੇ ਵੀ ਜਾਣਾ ਪੈਂਦਾ।
ਤਿੰਨ ਚਾਰ ਕੇਸ ਹੈ?
ਹਾਂਜੀ, ਆਪਣਾ ਪਟਿਆਲੇ ਮੇਨ ਕੇਸ ਹੈ ਜੀ ਅਤੇ ਫਰੀਦਕੋਟ ਹੋਰ ਕੇਸ ਹੈ ਜੀ ਇੱਕ, ਅੰਦਰ ਪੈ ਗਿਆ ਜੀ ਪਰਚਾ। ਉੱਥੇ ਜਾਣਾ ਪੈਂਦਾ ਲਾਜ਼ਮੀ, ਜੇ ਨਾ ਜਾਈਏ ਫਿਰ ਜੱਜ ਚੂੜੀ ਕੱਸਦਾ ਵੀ ਤੂੰ ਆਇਆ ਕਿਉਂ ਨਹੀਂ। ਇਹਦੇ ਕਰਕੇ ਫਿਰ ਦੇਖੋ ਜੀ, ਜਿਹੜਾ ਇੱਥੇ ਕਮਾਉਂਦੇ ਆ ਪਿੰਡ 'ਚ ਦੁਕਾਨ ਦੁਕੂਨ ਉੱਧਰ ਹੀ ਲੱਗਦੇ ਆ ਜੀ। ਫਿਰ ਇਹ ਮਕਾਨ ਕਿਸ ਤਰ੍ਹਾਂ ਪੈ ਜੂ ਇਸ ਤਰ੍ਹਾਂ।
ਰੋਜ਼ਾਨਾ ਕਿੰਨੇ ਕੁ ਰੇਹੜੀ ਦੇ ਉੱਤੇ ਤੁਸੀਂ ਜਿਹੜੀ ਆਪਣੀ ਫਾਸਟ ਫੂਡ?
ਕਿੰਨੇ ਕੁ ਬਣਦੇ ਆ ਉੱਥੇ ਤਾਂ ਜੀ? ਆਪਣਾ ਨਾ ਰੇਹੜੀ ਨਹੀਂ ਹੈਗੀ ਜੀ, ਹੈ ਤਾਂ ਦੁਕਾਨ ਹੈ ਜੀ ਇਹ। ਮਤਲਬ ਮੈਂ ਤੁਹਾਨੂੰ ਦੱਸਦਾ ਜੀ, ਇੱਥੇ ਹਫ਼ਤੇ ਦੇ ਵਿੱਚ ਦੋ ਕੁ ਵਾਰੀ ਕੰਮ ਆਉਂਦਾ ਬਸ ਮਾਣਾ। ਹਾਂ, ਆ ਗਿਆ। ਅਸੀਂ ਤਿੰਨ ਬੰਦੇ, ਦੋ ਬੰਦੇ ਕੰਮ ਕਰਨੇ ਵਾਲੇ ਉੱਥੇ। ਹਾਂਜੀ।
ਪਰ ਕਦੇ ਰੋਸ ਹੋਇਆ ਵਾਹਿਗੁਰੂ ਤੇ ਉੱਤੇ ਕਿ ਕਿਸ ਗਰੀਬੀ ਦੇ ਵਿੱਚ ਪਾਤਾ?
ਰੋਸ ਕੋਈ ਨਹੀਂ ਜੀ, ਬਸ ਇੰਨਾ ਕਿ ਵੀ ਮਹਾਰਾਜ ਸੱਚੇ ਪਾਤਸ਼ਾਹ ਹੌਲੀ ਹੌਲੀ ਸਾਰਾ ਕੁਛ ਸੂਤ ਕਰੂਗਾ ਜੀ।
ਭਰੋਸਾ ਹੈ ਤੁਹਾਨੂੰ?
ਹਾਂਜੀ, ਬਹੁਤ ਜੀ, ਬਹੁਤ।
ਸਿੱਖ ਸੰਗਤਾਂ ਦੇ ਉੱਤੇ ਵੀ?
ਹਾਂਜੀ।
ਇੰਦਰ ਸਿੰਘ ਦੇ ਜਦੋਂ ਘਰ ਦੇ ਹਾਲਾਤ ਕੁਝ ਗੁਰਸਿੱਖਾਂ ਨੂੰ ਪਤਾ ਹੀ ਲੱਗਿਆ ਤਾਂ ਉਸ ਤੋਂ ਬਾਅਦ ਜਾ ਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਪਹੁੰਚੇ ਨੇ। ਭਾਈ ਸਾਹਿਬ, ਬਹੁਤ ਹਾਲਾਤ ਮਾੜੇ ਨੇ ਨੌਜਵਾਨ ਦੇ ਘਰ ਦੇ, ਕਿਉਂਕਿ ਇੱਕ ਪਾਸੇ ਅਸੀਂ ਸਿੱਖੀ ਨਾਲ ਜੋੜਨ ਦੀ ਗੱਲਾਂ ਆਖ ਰਹੇ ਹਾਂ, ਪਰ ਦੂਜੇ ਪਾਸੇ ਸਿੱਖਾਂ ਦੇ ਘਰਾਂ ਦੇ ਹਾਲਾਤ ਹੀ ਮਾੜੇ ਨੇ, ਮਦਦ ਦੀ ਬਹੁਤ ਲੋੜ ਹੈ। ਤੁਸੀਂ ਹਾਲਾਤ ਦੇਖੇ, ਕਿਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਤੁਸੀਂ ਦੇਖ ਕੇ ਮਦਦ ਕਰਨ ਵਾਸਤੇ ਅਪੀਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਸਥਾਵਾਂ ਵਾਲਿਆਂ ਨੂੰ ਅਤੇ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਮਨਿੰਦਰ ਸਿੰਘ ਜੁੰਮਾ ਜੀ, ਇਹ ਪਰਿਵਾਰ ਵਿੱਚ ਬਹੁਤ ਗਰੀਬੀ ਹੈ, ਗਰੀਬ ਮੁੰਡਾ ਹੈ, ਗੁਰਸਿੱਖ ਹੈ। ਸਿੱਖਾਂ ਨੇ ਮਦਦ ਜਿਹੜੀ ਬਹੁਤ ਗੁਰਸਿੱਖਾਂ ਜਿਹੜੇ ਲੰਗਰ ਲਾਉਂਦੇ ਆ ਬੜੇ ਬੜੇ, ਕਿਸੇ ਦਾ ਮਕਾਨ ਡਿੱਗਿਆ ਵਾ ਹੁੰਦਾ ਉਹ ਬਣਵਾਉਂਦੇ ਆ। ਸੋ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਤਿਹਾਸਕ ਪਿੰਡ ਹੈ ਇਹ, ਇੱਥੇ ਦੋ ਵਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਨੇ ਮਹਾਰਾਜ ਜੀ, ਉਹਨਾਂ ਨੇ ਦਾ ਵੀ ਸਥਾਨ ਬਣਿਆ ਹੋਇਆ, ਉਹਨਾਂ ਨੇ ਇੱਕ ਪਾਣੀ ਪੀਣ ਵਾਸਤੇ ਖੂਹ ਵੀ ਬਣਵਾਇਆ ਹੋਇਆ, ਇਤਿਹਾਸਕ ਖੂਹ ਹੈ। ਸੋ ਇਸ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਹੈ, ਸੰਗਤ ਨੂੰ ਵੀ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ, ਘੱਟ ਤੋਂ ਘੱਟ, ਜੋ ਵੱਧ ਤੋਂ ਵੱਧ ਜੋ ਜਿੰਨੀ ਕੁ ਸਰਧਾ ਹੈ, ਸਰਧਾ ਮੁਤਾਬਕ ਇਸ ਦਾ ਗਰੀਬ ਦਾ ਘਰ ਬਣ ਜਾਊਗਾ। ਸੋ ਅਸੀਂ ਵੀ ਭਾਈ ਜਿੰਨੀ ਕੁ ਮਦਦ ਜੋਗੇ ਹਾਂ ਉਨੀ ਕੁ ਮਦਦ ਕਰਾਂਗੇ। ਬਾਕੀ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਇਹੀ ਅਪੀਲ ਹੈ, ਬੇਨਤੀ ਹੈ ਕਿ ਇਸ ਗਰੀਬ ਦਾ ਵਿਚਾਰੇ ਦਾ ਘਰ ਬਣ ਜਾਊਗਾ। ਬਜ਼ੁਰਗ ਹੈ, ਇਹਦੀ ਮਾਤਾ, ਇੱਕ ਪਿਤਾ ਜੀ ਹੈ ਇਹਦੇ ਬਜ਼ੁਰਗ ਹੈ, ਅਤੇ ਕਮਾਈ ਦਾ ਕੋਈ ਸਾਧਨ ਹੈ ਨਹੀਂ। ਇੱਕ ਮਾੜਾ ਮੋਟਾ ਕੋਈ ਰੇਹੜੀ ਰੂੜੀ ਲਾਉਂਦਾ ਸੀ ਵਿਚਾਰਾ, ਕੋਈ 200-400 ਰੁਪਇਆ ਕਮਾਉਂਦਾ, ਉਹੀ ਤਰੀਕਾਂ ਤਰੂਕਾਂ 'ਤੇ ਲੱਗੀ ਜਾਂਦੇ, ਕਦੇ ਤਰੀਕ ਪਟਿਆਲੇ ਪੈ ਜਾਂਦੀ, ਕਦੇ ਨਾਭਾ, ਕਦੇ ਫਰੀਦਕੋਟ। ਸੋ ਇਸ ਤਰ੍ਹਾਂ ਉਲਝਿਆ ਹੋਇਆ ਵਿਚਾਰਾ, ਇਹਦੀ ਮਦਦ ਕਰਨੀ ਆਪਣੀ ਫਰਜ਼ ਬਣਦਾ ਏ ਸਾਰੀ ਸੰਗਤ ਦਾ ਅਤੇ ਸਾਡਾ ਵੀ। ਸੋ ਮੇਰੀ ਬੇਨਤੀ ਹੈ ਇਹੀ ਵਾਰ-ਵਾਰ ਹੱਥ ਬੰਨ੍ਹ ਕੇ ਕਿ ਭਾਈ ਇਸ ਗਰੀਬ ਦਾ ਘਰ ਬਣ ਜਾਊਗਾ। ਜੋ ਵੀ ਸਰਧਾ ਦੇ ਮੁਤਾਬਕ ਇਹਨੂੰ ਕੋਈ ਇੱਟਾਂ, ਸੀਮੈਂਟ, ਸਰੀਆ, ਬਜਰੀ ਜੋ ਵੀ ਚਾਹੀਦਾ ਇਹਨੂੰ ਲੋੜ ਮੁਤਾਬਕ ਇਹਨੂੰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਬਾਬਾ ਹਰਮਨ ਜੀ ਗੜੀ ਭੋਰਖਾ ਵਾਲੇ, ਉਹ ਵੀ ਆਏ ਨੇ। ਪਹਿਲਾਂ ਵੀ ਇਹਨਾਂ ਵੱਲੋਂ ਕਾਫੀ ਇਸ ਤਰੀਕੇ ਦੇ ਪਰਿਵਾਰਾਂ ਦੇ ਮਕਾਨਾਂ ਦਾ ਕੰਮ ਸ਼ੁਰੂ ਕਰਵਾਇਆ, ਮੁਕੰਮਲ ਵੀ ਹੋਇਆ। ਬਾਬਾ ਜੀ, ਮੇਰੇ ਖਿਆਲ ਇੱਕ ਨਹੀਂ, ਹੁਣ ਤਾਂ ਸੈਂਕੜੇ ਪਰਿਵਾਰਾਂ ਦੀ ਗਿਣਤੀ ਹੋਊਗੀ ਤੁਹਾਡੇ ਨਾਲ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਲਗਾਤਾਰ ਗੁਰਸਿੱਖ ਪਰਿਵਾਰਾਂ ਦੇ ਜਿਹੜੇ ਹਾਲਾਤਾਂ ਨੂੰ ਦਿਖਾ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਘਰਾਂ ਨੂੰ ਮੁਕੰਮਲ ਕੀਤਾ, ਜਿਹੜੇ ਘਰ ਕੱਚੇ ਸੀ ਉਹਨਾਂ ਨੂੰ ਪੱਕੇ ਕਰਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰਸਿੱਖ ਸੰਗਤਾਂ ਤੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ, ਪੰਚਾਇਤਾਂ ਨੂੰ ਬੇਨਤੀ ਹੈ, ਇਹ ਪਿੰਡ ਧਗੜਾਣਾ ਦਾ ਇਹ ਨੌਜਵਾਨ ਗਰੀਬੀ ਦੀ ਅਵਸਥਾ ਵਿੱਚ ਕਿਰਤ ਵੀ ਕਰਦਾ ਹੈ ਅਤੇ ਆਪਣਾ ਮਕਾਨ ਨਹੀਂ ਬਣਾ ਸਕਿਆ। ਸੋ ਵੈਸੇ ਇਹ ਕੰਮ ਸਰਕਾਰਾਂ ਦੇ ਹੁੰਦੇ ਆ ਵੀ ਜੇ ਲੋੜਵੰਦ ਗਰੀਬ ਪਰਿਵਾਰ ਆ, ਉਹਨਾਂ ਦੇ ਮਕਾਨ ਬਣਾ ਕੇ ਦੇਣਾ, ਇਹ ਉਹਨਾਂ ਦਾ ਕੰਮ ਆ। ਜਦੋਂ ਸਰਕਾਰਾਂ ਨਹੀਂ ਕੰਮ ਕਰਦੀਆਂ ਤਾਂ ਸਮਾਜ ਸੇਵੀ ਜਿਹੜੇ ਸੰਸਥਾਵਾਂ, ਉਹਨਾਂ ਨੂੰ ਅੱਗੇ ਆਉਣਾ ਪੈਂਦਾ। ਇਸ ਕਰਕੇ ਅਸੀਂ ਵੀ ਜੀਵਨ ਜੋਤ ਸੇਵਾ ਸੁਸਾਇਟੀ ਬਣਾਈ ਆ, ਜਿਹਦੇ ਵਿੱਚ ਅਸੀਂ ਕਈ ਮਕਾਨ ਲੋੜਵੰਦ ਪਰਿਵਾਰਾਂ ਦੇ ਬਣਾਏ ਆ। ਇਹਨਾਂ ਦੇ ਪਰਿਵਾਰ ਨੇ, ਪਿੰਡ ਵਾਸੀਆਂ ਨੇ, ਇਹਦੇ ਕੋਈ ਨੇੜੇ ਸੰਬੰਧੀਆਂ ਸਾਡੇ ਤੱਕ ਪਹੁੰਚ ਕੀਤੀ ਆ। ਮੇਰੇ ਨਾਲ ਹੇਮਕੁੰਟ ਗੁਰਦੁਆਰਾ ਪਡੌਲ ਤੋਂ ਸਾਰੀ ਮੈਨੇਜਮੈਂਟ ਇੱਥੇ ਪਹੁੰਚੀ ਆ ਅਤੇ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਵੀ ਸਾਰੇ ਅਸੀਂ ਰਲ ਮਿਲ ਕੇ ਇਹਦੀ ਸਹਾਇਤਾ ਕਰਾਂਗੇ। ਜੀਵਨ ਜੋਤ ਸੇਵਾ ਸੁਸਾਇਟੀ ਵੱਲੋਂ ਅਸੀਂ ਇਹਨਾਂ ਨੂੰ 20,000 ਦੀ ਪਹਿਲਾਂ ਮਦਦ ਦੇਵਾਂਗੇ। ਬਾਕੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਇਸ ਲੋੜਵੰਦ ਜਿਹੜਾ ਪਰਿਵਾਰ ਹੈ, ਇਹਦਾ ਮਕਾਨ ਸਿਰੇ ਲੱਗ ਜਾਵੇ। ਸੋ ਗੁਰੂ ਮਹਾਰਾਜ ਅੱਗੇ ਵੀ ਬੇਨਤੀ ਆ ਕਿ ਇਹ ਜਿਹੜਾ ਕੰਮ ਆ ਸਿਰੇ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ, ਤੁਸੀਂ ਦੇਖੋ ਕਿ ਪਿੰਡ ਵਾਸੀਆਂ ਨੂੰ ਵੀ ਅਪੀਲ ਹੈ, ਪਿੰਡ ਦੇ ਸਹਿਯੋਗ ਦੇ ਨਾਲ, ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਕੰਮ ਮੁਕੰਮਲ ਹੋਣਾ ਹੈ। ਸਰਕਾਰਾਂ ਦੀ ਜ਼ਿੰਮੇਵਾਰੀ, ਜਿਸ ਤਰੀਕੇ ਨਾਲ ਬਾਬਾ ਜੀ ਨੇ ਦੱਸਿਆ ਕਿ ਕੱਚੇ ਮਕਾਨਾਂ ਨੂੰ ਪੱਕੇ ਕਰਨ ਦੀ ਸੀ, ਪਰ ਕਿਤੇ ਨਾ ਕਿਤੇ ਸਮਾਜ ਸੇਵੀ ਸੰਸਥਾਵਾਂ ਨੂੰ ਉਦੋਂ ਆਉਣਾ ਪੈਂਦਾ ਜਦੋਂ ਸਰਕਾਰਾਂ ਇਸ ਤਰੀਕੇ ਦੇ ਪਰਿਵਾਰਾਂ ਨੂੰ ਨਹੀਂ ਸਾਂਭਦੀਆਂ। ਹੁਣ ਲੋੜ ਹੈ ਪਿੰਡ ਦੇ ਵਿੱਚ, ਪਿੰਡ ਭਗੜਾਣਾ ਹੈ, ਅਗਰ ਤੁਸੀਂ ਹਜ਼ਾਰ ਹਜ਼ਾਰ ਰੁਪਇਆ ਵੀ ਇਕੱਠਾ ਕਰੋ ਤਾਂ ਕਿਤੇ ਨਾ ਕਿਤੇ ਇਸ ਨੌਜਵਾਨ ਦਾ ਕੱਚਾ ਮਕਾਨ ਪੱਕਾ ਬਣ ਸਕਦਾ ਹੈ। ਤੇ ਹੋਰ ਸਮਾਜ ਸੇਵੀ ਨੂੰ ਵੀ ਅਸੀਂ ਅਪੀਲ ਕਰਾਂਗੇ, ਜਿੰਨੀਆਂ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ ਨੇ, ਤਾਂ ਤੁਸੀਂ ਵੀ ਇੱਕ ਵਾਰ ਭਗੜਾਣਾ ਪਿੰਡ ਦੇ ਵਿੱਚ ਪਹੁੰਚ ਕੇ ਇਸ ਨੌਜਵਾਨ ਦੇ ਘਰ ਦੇ ਹਾਲਾਤ ਵੇਖੋ ਤੇ ਉਸ ਤੋਂ ਬਾਅਦ ਜਾ ਕੇ ਮਦਦ ਕਰ ਦਿਓ। ਇਹ ਨਹੀਂ ਕਹਿੰਦੇ ਕਿ ਤੁਸੀਂ ਫੋਨ ਦੇ ਉੱਤੇ ਹੀ ਇਹਨਾਂ ਨੂੰ ਫੰਡ ਦੇ ਦਿਓ ਜਾਂ ਪੈਸੇ ਦੇ ਦਿਓ। ਆਓ, ਮੌਕੇ ਦੇ ਹਾਲਾਤ ਵੇਖੋ, ਉਸ ਤੋਂ ਬਾਅਦ ਜਾ ਕੇ ਕਿਤੇ ਨਾ ਕਿਤੇ ਜ਼ਰੂਰ ਮਦਦ ਕਰਨ ਵਾਸਤੇ ਅੱਗੇ ਆਓ, ਤਾਂ ਕਿ ਇੱਦਾਂ ਦੇ ਜਿਹੜੇ ਗੁਰਸਿੱਖ ਪਰਿਵਾਰ ਨੇ ਉਹਨਾਂ ਨੂੰ ਸਾਂਭਿਆ ਜਾ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।